ਦੋਸਤੋ, ਤੁਸੀਂ ਪਿਛਲੇ ਕੁਝ ਸਮੇਂ ਤੋਂ H one B visa ਬਾਰੇ ਜ਼ਰੂਰ ਸੁਣਿਆ ਹੋਵੇਗਾ। ਚਾਹੇ ਤੁਸੀਂ ਇਸ ਨੂੰ ਕਿਤੇ ਸਰਚ ਕੀਤਾ ਹੋਵੇ ਜਾਂ ਨਾ ਕੀਤਾ ਹੋਵੇ, ਤਾਂ ਵੀ ਤੁਸੀਂ ਕਿਸੇ ਨਾ ਕਿਸੇ social media ਤੇ ਇਸ ਦੇ ਉੱਪਰ ਹੋ ਰਹੀ ਚਰਚਾ ਬਾਰੇ ਜ਼ਰੂਰ ਤੁਸੀਂ ਇੱਕ ਵਾਰੀ ਦੇਖਿਆ ਹੋਵੇਗਾ। H one B visa ਇੰਨਾ ਕਿ ਜ਼ਿਆਦਾ ਚਰਚਾ ਦੇ ਵਿੱਚ ਹੈ ਕਿ ਹਰ ਕੋਈ ਇਸ ਦੇ ਬਾਰੇ ਕੋਈ ਨਾ ਕੋਈ ਗੱਲ ਕਰ ਰਿਹਾ ਹੈ। ਇਹ H one B visa ਹੈ ਕੀ, ਇਸ ਦੇ ਵਿੱਚ ਕੀ ਚੇਂਜਸ ਆਈਆਂ ਨੇ, ਅੱਜ ਅਸੀਂ ਇਸ ਦੇ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, H one B visa ਇੱਕ ਨਾਨ ਇਮੀਗ੍ਰੇਸ਼ਨ ਵੀਜ਼ਾ ਹੈ ਅਮਰੀਕਾ ਦਾ। ਜੇ ਕੋਈ ਵੀ ਕੰਪਨੀ ਕਿਸੇ ਵੀ ਵਰਕਰ ਨੂੰ ਸਕਿੱਲ ਦੇ ਆਧਾਰ ਦੇ ਉੱਪਰ ਅਮਰੀਕਾ ਵਿੱਚ ਬੁਲਾਉਣਾ ਚਾਹੁੰਦੀ ਹੈ, ਤਾਂ ਉਹ H one B visa ਦੇ ਅਕੋਰਡਿੰਗ ਉਹ ਬੁਲਾ ਸਕਦੀ ਹੈ। ਇਹ ਮੋਸਟਲੀ ਉਹਨਾਂ ਲੋਕਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਵਿੱਚ ਕੋਈ ਸਕਿੱਲਸ ਹੋਣ, ਜਿਵੇਂ ਕਿ I T ਕੰਪਨੀਆਂ ਨੇ, ਜਿਨ੍ਹਾਂ ਦੇ ਵਿੱਚ ਡਿਵੈਲਪਮੈਂਟ ਜਾਂ ਫਿਰ ਹੋਰ ਸਕਿੱਲ ਦੀ ਲੋੜ ਹੁੰਦੀ ਹੈ। ਉਹ ਵੱਖਰੇ ਵੱਖਰੇ ਦੇਸ਼ਾਂ ਤੋਂ ਅਮਰੀਕਾ ਦੇ ਵਿੱਚ ਜਾ ਸਕਦੇ ਨੇ ਸਕਿੱਲਡ ਦੇ ਬੇਸਿਸ ਦੇ ਉੱਪਰ, ਜਾਂ ਫਿਰ ਉੱਥੇ ਉਸ ਸਕਿੱਲ ਦੇ ਲੋਕ ਘੱਟ ਮਿਲਦੇ ਨੇ, ਤਾਂ ਵੀ ਅਮਰੀਕਨ ਕੰਪਨੀ ਤੁਹਾਨੂੰ ਉੱਥੇ ਬੁਲਾ ਸਕਦੀ ਹੈ। ਇਹ ਇੱਕ ਨੌਕਰੀ ਕਿਸੇ ਆਮ ਆਊਟਲੈਟ ਦੇ ਉੱਪਰ ਕੰਮ ਕਰਨ ਦੀ ਨਹੀਂ ਹੈ, ਸਗੋਂ ਇੱਕ ਖਾਸ ਸਕਿੱਲ ਦੀ ਨੌਕਰੀ ਹੈ ਜਿਸ ਦੇ ਵਿੱਚ ਖਾਸ ਤਰ੍ਹਾਂ ਦੇ ਤੁਹਾਡੇ ਕੋਲ ਸਕਿੱਲ ਹੋਣੇ ਚਾਹੀਦੇ ਨੇ। ਆਮ ਤੌਰ ਤੇ H one B visa ਜੋ ਹੈ ਉਹ ਤਿੰਨ ਸਾਲ ਦੇ ਲਈ ਬੰਦੇ ਨੂੰ ਮਿਲਦਾ ਹੈ ਔਰ ਇਸ ਨੂੰ ਐਕਸਟੈਂਡ ਵੀ ਕੀਤਾ ਜਾ ਸਕਦਾ ਹੈ ਅਕੋਰਡਿੰਗ ਟੂ ਦਾ ਰਿਕੁਆਇਰਮੈਂਟ। ਇਸ ਦੀ ਖਾਸ ਗੱਲ ਇੱਕ ਹੋਰ ਹੈ ਕਿ ਸੱਤਰ ਪਰਸੈਂਟ ਤੋਂ ਵੱਧ ਜਿਹੜੇ ਨੇ ਭਾਰਤੀ ਲੋਕ ਇਸ ਵੀਜ਼ੇ ਨੂੰ ਲੈਂਦੇ ਨੇ ਔਰ ਅਮਰੀਕਾ ਦੇ ਵਿੱਚ ਇਸ ਵੀਜ਼ੇ ਦੇ ਬੇਸ ਦੇ ਉੱਪਰ ਰਹਿੰਦੇ ਨੇ। ਜੇ ਅਸੀਂ ਇਸ ਦੇ ਵਿੱਚ ਪੰਜਾਬੀਆਂ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਮੋਸਟਲੀ ਜਿਹੜੇ ਨੇ ਪੰਜਾਬੀ ਨੇ। ਦੋਸਤੋ, ਹੁਣ ਤੁਹਾਡੀ ਵਿੱਚੋਂ ਪਹਿਲੀ ਵਾਰ ਇਨਫੋਰਮੇਸ਼ਨ ਸੁਣਨ ਵਾਲਿਆਂ ਨੂੰ ਇਹ ਲੱਗੇਗਾ ਕਿ ਭਾਰਤ ਵਾਸਤੇ ਜਾਂ ਇੰਡੀਆ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਇਸ ਵੀਜ਼ੇ ਦੇ ਉੱਪਰ ਬਹੁਤ ਸਾਰੇ ਜਿਹੜੇ ਭਾਰਤੀ ਨੇ ਉਹ ਬਾਹਰ ਜਾਂਦੇ ਨੇ ਔਰ ਇਸ ਵੀਜ਼ੇ ਦੇ ਨਾਲ ਜਾਣਾ ਸੌਖਾ ਵੀ ਹੈ ਐਜ਼ ਕੰਪੇਅਰ ਟੂ ਹੋਰ ਜਿਹੜੇ ਪਾਪੜ ਵੇਲ ਕੇ ਜਾਣਾ ਪੈਂਦਾ ਹੈ ਉਹਨਾਂ ਨਾਲੋਂ। ਦੋਸਤੋ, ਜਿੰਨਾ ਕਿ ਇਹ ਸੁਣਨ ਨੂੰ ਤੁਹਾਨੂੰ ਸੌਖਾ ਲੱਗ ਰਿਹਾ ਹੈ, ਓਨਾ ਇਹ ਸੌਖਾ ਹੈ ਨਹੀਂ। ਇਹ ਇੱਕ ਅਲਾਦੀਨ ਦੇ ਚਿਰਾਗ ਵਾਂਗੂ ਘਸਾਉਣ ਵਾਲੀ ਗੱਲ ਹੈ ਕਿ ਪਹਿਲਾਂ ਤਾਂ ਅਲਾਦੀਨ ਦਾ ਚਿਰਾਗ ਮਿਲਣਾ ਨਹੀਂ, ਜੇ ਉਹ ਮਿਲ ਗਿਆ ਤੇ ਉਸ ਤੋਂ ਬਾਅਦ ਘਸਾਉਣ ਤੋਂ ਬਾਅਦ ਜਿੰਨ ਨਿਕਲਣਾ ਜਾਂ ਫਿਰ ਨਹੀਂ, ਇਹ ਇੱਕ ਕੁਐਸਚਨ ਮਾਰਕ ਹੈ। ਇਸੇ ਤਰੀਕੇ ਦੇ ਨਾਲ ਇਸ ਵੀਜ਼ੇ ਨੂੰ ਲੈਣਾ ਕੋਈ ਐਡਾ ਸੌਖਾ ਨਹੀਂ। ਤੁਹਾਡੇ ਵਿੱਚ ਅਜਿਹੇ ਸਕਿੱਲ ਹੋਣੇ ਚਾਹੀਦੇ ਨੇ ਜੋ ਕਿ ਤੁਹਾਨੂੰ ਇੱਕ ਯੂਨੀਕ ਸਕਿੱਲ ਬਣਾਉਂਦੇ ਹੋਣ। ਤੁਹਾਡੇ ਵਿੱਚ ਅਜਿਹੇ ਸਕਿੱਲ ਹੋਣੇ ਚਾਹੀਦੇ ਨੇ ਜਿਹੜੇ ਕਿ ਅਮਰੀਕਨ ਲੋਕਾਂ ਨੂੰ, ਅਮਰੀਕਨ ਕੰਪਨੀਆਂ ਨੂੰ ਚਾਹੀਦੇ ਹੋਣ ਔਰ ਇਸ ਦੇ ਨਾਲ ਨਾਲ ਤੁਹਾਡੇ ਇੱਕ ਅਜਿਹੇ ਫੀਲਡ ਦੇ ਵਿੱਚ ਐਕਸਪੀਰੀਅੰਸ ਵੀ ਹੋਣਾ ਬਹੁਤ ਜ਼ਰੂਰੀ ਹੈ। ਹੁਣੇ-ਹੁਣੇ ਆਏ ਡੋਨਲਡ ਟਰੰਪ ਦੇ ਬਿਆਨ ਤੋਂ ਸਾਰੇ ਹੀ ਭਾਰਤੀ ਨਿਰਾਸ਼ ਹੋਏ ਨੇ। ਆਓ ਹੁਣ ਜਾਣਦੇ ਹਾਂ ਕਿ ਅਜਿਹਾ ਟਰੰਪ ਨੇ ਕੀ ਕਿਹਾ ਜਿਸ ਦੇ ਨਾਲ ਸਾਰੇ ਭਾਰਤੀ ਨਿਰਾਸ਼ ਵੀ ਨੇ ਔਰ ਇੱਕ ਸੋਗ ਦੀ ਲਹਿਰ ਵੀ ਜਿਹੜੀ ਹੈ ਭਾਰਤੀਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਦੋਸਤੋ, ਹੁਣ ਸਟੇਟਮੈਂਟ ਨੂੰ ਸਮਝਣ ਤੋਂ ਪਹਿਲਾਂ ਤੁਹਾਨੂੰ ਪੁਰਾਣੇ ਰੂਲਸ ਬਾਰੇ ਦੇਖਣਾ ਜ਼ਰੂਰੀ ਹੈ, ਤਾਂ ਹੀ ਤੁਹਾਨੂੰ ਸਟੇਟਮੈਂਟ ਸਮਝ ਦੇ ਵਿੱਚ ਆਏਗੀ। ਦੋਸਤੋ, ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੱਕ ਇਹ ਵੀਜ਼ੇ ਦੀਆਂ ਸ਼ਰਤਾਂ ਬਹੁਤ ਹੀ ਆਸਾਨ ਸਨ। ਜਿਵੇਂ ਪਹਿਲਾਂ ਇਹ H one B visa ਮਿਲਣ ਲਈ ਤੁਹਾਨੂੰ ਦੋ ਹਜ਼ਾਰ ਤੋਂ ਪੰਜ ਹਜ਼ਾਰ ਫੀਸ ਭਰਨੀ ਪੈਂਦੀ ਸੀ, ਜੋ ਕਿ ਭਾਰਤ ਦਾ ਲਗਭਗ ਡੇਢ ਲੱਖ ਤੋਂ ਲੈ ਕੇ ਚਾਰ ਲੱਖ ਰੁਪਏ ਦਾ ਖਰਚਾ ਸੀ। ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਵੀਜ਼ਾ ਇੱਕ ਹਜ਼ਾਰ ਡਾਲਰ ਯਾਨੀ ਕਿ ਇੰਡੀਆ ਦੇ ਅੱਸੀ ਹਜ਼ਾਰ ਤੋਂ ਇੱਕ ਲੱਖ ਰੁਪਏ ਦੇ ਵਿੱਚ ਹੀ ਮਿਲ ਜਾਂਦਾ ਸੀ। ਇਸ ਫੀਸ ਵਿੱਚ ਬੇਸ਼ੱਕ ਫਾਈਲਿੰਗ, Fraud prevention, A C W I A fee ਵਗੈਰਾ ਸ਼ਾਮਿਲ ਹੁੰਦੀਆਂ ਸਨ, ਜਿਹੜੀਆਂ ਕਿ ਇੱਕ ਤੋਂ ਚਾਰ ਲੱਖ ਦੇ ਵਿੱਚ ਭਰ ਹੋ ਜਾਂਦੀਆਂ ਸਨ। ਇਸ ਦੇ ਵਿੱਚ ਹੀ ਵੀਜ਼ਾ ਦੀ ਪ੍ਰੀਮੀਅਮ ਫੀਸ ਵੀ ਐਡ ਕਰਦੇ ਸੀ ਤਾਂ ਕਿ ਜੋ ਪ੍ਰੋਸੈਸਿੰਗ ਆ ਜਲਦੀ ਤੋਂ ਜਲਦੀ ਹੋ ਸਕੇ। ਇਹ ਜਿੰਨੇ ਵੀ ਪੈਸੇ ਸਨ, ਮੋਸਟਲੀ ਜਿਹੜੀਆਂ ਅਮਰੀਕਨ ਕੰਪਨੀਆਂ ਨੇ ਉਹ ਲਗਾ ਦਿੰਦੀਆਂ ਸਨ ਜਾਂ ਫਿਰ ਇੰਡੀਅਨ ਕੰਪਨੀ ਜਿਹੜੀ ਉਹਨਾਂ ਨੂੰ ਅਮਰੀਕਾ ਭੇਜ ਰਹੀ ਸੀ ਉਹ ਲਗਾ ਦਿੰਦੀਆਂ ਸਨ। ਪਰ ਹੁਣ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ Trump ਨੇ ਨਵਾਂ ਰੂਲ ਲਾਗੂ ਕਰਨ ਦਾ ਫੈਸਲਾ ਲਿਆ ਹੈ, ਜਿਸ ਦੇ ਵਿੱਚ H one B visa ਲਗਾਉਣ ਦੇ ਲਈ ਇੱਕ ਲੱਖ ਡਾਲਰ, ਯਾਨੀ ਕਿ ਅਠਾਸੀ ਲੱਖ ਰੁਪਈਆ ਇੰਡੀਅਨ ਕਰੰਸੀ ਦਾ, ਜਿਹੜਾ ਕਿ ਲਗਾਉਣਾ ਪਏਗਾ। H one B visa fees ਦੇ ਵਿੱਚ ਐਡਾ ਵੱਡਾ ਹੇਰ-ਬਦਲ ਕਰਨ ਦਾ ਇੱਕ ਫੈਸਲਾ ਲੈ ਕੇ ਭਾਰਤੀਆਂ ਨੂੰ ਨਿਰਾਸ਼ ਕੀਤਾ ਗਿਆ ਔਰ ਇਹਦੇ ਨਾਲ ਦੇ ਨਾਲ ਭਾਰਤੀਆਂ ਦੀ ਜੌਬ ਦੇ ਉੱਪਰ ਖਤਰਾ ਵੀ ਪੈਦਾ ਕੀਤਾ ਗਿਆ। ਇਸ ਚੀਜ਼ ਨੇ ਲੋਕਾਂ ਨੂੰ ਬਹੁਤ ਹੀ ਵੱਡਾ ਝਟਕਾ ਦਿੱਤਾ ਹੈ। ਇਸ ਨਿਊਜ਼ ਤੋਂ ਬਾਅਦ ਹੀ H one B visa ਦੀ ਜਿਹੜੀ ਨਿਊਜ਼ ਹੈ, ਹਰ ਇੱਕ ਲੋਕਾਂ ਨੇ ਪੜ੍ਹੀ ਹੈ, ਸੁਣੀ ਹੈ ਔਰ ਲੋਕਾਂ ਨੇ ਜਿਨ੍ਹਾਂ ਨੇ ਇਸ ਦੇ ਬਾਰੇ ਪਹਿਲਾਂ ਨਹੀਂ ਵੀ ਜਾਣਿਆ ਸੀ, ਉਹ ਵੀ ਹੁਣ ਜਾਣਨ ਲੱਗ ਪਏ ਨੇ। ਵੀਜ਼ਾ ਦੇ ਵਿੱਚ ਇੰਨੀ ਜ਼ਿਆਦਾ ਕੀਮਤ ਵਧਣ ਦੇ ਨਾਲ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਵੀ ਹੋਏ ਨੇ ਔਰ ਚਿੰਤਾ ਦੇ ਵਿੱਚ ਵੀ ਆਏ ਨੇ। ਬਹੁਤ ਸਾਰੇ ਸਟੂਡੈਂਟ ਵੀ ਇਸ ਚੀਜ਼ ਦੇ ਨਾਲ ਇਫੈਕਟ ਹੋਣਗੇ। ਨਵਾਂ ਵੀਜ਼ਾ ਅਪਲਾਈ ਕਰਨ ਵਾਲਿਆਂ ਨੇ ਚੱਕਰਾਂ ਵਿੱਚ ਤਾਂ ਪੈਣਾ ਹੀ ਸੀ, ਪਰ ਜਿਹੜੇ ਲੋਕ already H one B visa holder ਨੇ, ਜਿਹੜੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ ਆਏ ਸੀ, ਉਹਨਾਂ ਦੇ ਵਿੱਚ ਵੀ ਹੜਕੰਪ ਮਚ ਗਈ, ਕਿਉਂਕਿ ਬਿਆਨ ਹੀ ਇਸ ਤਰੀਕੇ ਨਾਲ ਦਿੱਤਾ ਗਿਆ, ਉਹਨਾਂ ਨੂੰ ਇਹ ਗਲਤਫਹਿਮੀ ਹੋ ਗਈ ਕਿ ਜਿਹੜੇ ਲੋਕ ਇਸ ਟਾਈਮ ਇੰਡੀਆ ਦੇ ਵਿੱਚ ਵੀ ਨੇ, ਉਹਨਾਂ ਨੇ ਵੀ ਇਸ ਪੈਸੇ ਨੂੰ ਪੇ ਕਰਨਾ ਹੈ, ਉਹਨਾਂ ਨੇ ਵੀ ਇਸ ਫੀਸ ਨੂੰ ਪੇ ਕਰਨਾ ਹੈ, ਫੀਸ ਪੇ ਕਰਕੇ ਹੀ ਉਹਨਾਂ ਨੂੰ ਦੁਬਾਰਾ ਅਮਰੀਕਾ ਦੇ ਵਿੱਚ ਐਂਟਰੀ ਮਿਲੇਗੀ। ਇਸ ਚੱਕਰ ਦੇ ਵਿੱਚ ਉਹਨਾਂ ਨੇ ਰਾਤੋਂ ਰਾਤ ਟਿਕਟਾਂ ਬੁੱਕ ਕਰਾ ਕੇ ਦੁਬਾਰਾ ਅਮਰੀਕਾ ਜਾਣ ਦਾ ਫੈਸਲਾ ਵੀ ਲਿਆ। ਇਸ ਬਿਆਨ ਕਰਕੇ ਲੋਕਾਂ ਦੇ ਵਿੱਚ ਦੇਖਣ ਨੂੰ ਨਾਰਾਜ਼ਗੀ ਵੀ ਮਿਲੀ। ਆਓ ਹੁਣ ਅਸੀਂ ਇਸ ਬਿਆਨ ਦਾ ਅਸਲ ਮਤਲਬ ਨੂੰ ਦੇਖਦੇ ਹਾਂ ਔਰ ਸਮਝਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਬਿਆਨ ਦੇ ਵਿੱਚ ਸਮਝਣ ਵਾਲੀ ਗੱਲ ਇਹ ਆਉਂਦੀ ਹੈ ਕਿ ਉਹਨਾਂ ਲੋਕਾਂ ਨੂੰ ਬਿਲਕੁਲ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਜਿਨ੍ਹਾਂ ਦੇ ਕੋਲ ਆਲਰੇਡੀ H one B visa ਹੈ ਔਰ ਆਲਰੇਡੀ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਇਸ ਵੀਜ਼ਾ ਦੇ ਕਰਕੇ। ਚਾਹੇ ਉਹ ਅਮਰੀਕਾ ਤੋਂ ਇੰਡੀਆ ਦੇ ਵਿੱਚ ਛੁੱਟੀ ਕੱਟਣ ਦੇ ਲਈ ਆਉਣ, ਚਾਹੇ ਫਿਰ ਇਨ ਫਿਊਚਰ ਵੀ ਉਹ ਆਪਣੇ ਇੰਡੀਆ ਦੇ ਵਿੱਚ ਆਉਣਾ ਚਾਹੁੰਦੇ ਨੇ, ਆ ਸਕਦੇ ਨੇ। ਉਹਨਾਂ ਨੂੰ ਫੀਸ ਭਰਨ ਦੀ ਬਾਰ-ਬਾਰ ਇਹ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜੇ ਨਵੇਂ ਰੂਲ ਨੇ, ਸਤੰਬਰ ਪੱਚੀ ਤੋਂ ਬਾਅਦ ਜਿਹਨਾਂ ਦੇ ਲੋਕਾਂ ਦਾ ਵੀਜ਼ਾ ਲੱਗੇਗਾ, ਇਹ ਉਹਨਾਂ ਦੇ ਉੱਪਰ ਅਪਲਾਈ ਹੋਏਗਾ। ਜਿਹਨਾਂ ਲੋਕਾਂ ਦਾ ਪਹਿਲਾਂ ਤੋਂ ਹੀ H one B visa ਲੱਗਿਆ ਹੋਇਆ, ਉਹਨਾਂ ਦੇ ਉੱਪਰ ਇਹ ਅਪਲਾਈ ਨਹੀਂ ਹੁੰਦਾ। ਹੁਣ ਗੱਲ ਕਰਦੇ ਹਾਂ ਨਵੇਂ ਵੀਜ਼ੇ ਵਾਲਿਆਂ ਦੀ। ਜਿਹੜੇ ਲੋਕਾਂ ਨੇ ਇਸ ਸਾਲ ਸਤੰਬਰ ਤੋਂ ਬਾਅਦ ਵੀਜ਼ਾ ਲਗਾਉਣ ਬਾਰੇ ਸੋਚਿਆ ਹੈ ਜਾਂ ਫਿਰ ਆਲਰੇਡੀ ਪ੍ਰੋਸੈਸ ਦੇ ਵਿੱਚ ਨੇ, ਇਹ ਨਿਯਮ ਜਿਹੜੇ ਨੇ ਉਹਨਾਂ ਉੱਪਰ ਲਾਗੂ ਹੋ ਜਾਂਦੇ ਨੇ। ਉਹਨਾਂ ਦੇ ਲਈ ਇੱਕ ਲੱਖ ਡਾਲਰ ਭਰਨਾ ਜਾਂ ਫਿਰ ਅਠਾਸੀ ਲੱਖ ਰੁਪਇਆ ਕਰੰਸੀ ਦੇ ਵਿੱਚ ਦੇਣਾ ਇੱਕ ਬਹੁਤ ਵੱਡੀ ਮੁਸੀਬਤ ਵਰਗਾ ਹੋ ਜਾਏਗਾ, ਕਿਉਂਕਿ ਲੋਕਾਂ ਦੇ ਲਈ ਇੰਨੀ ਵੱਡੀ ਰਕਮ ਇਕੱਠੀ ਕਰਨਾ ਇੱਕ ਚੈਲੰਜ ਹੋ ਜਾਏਗਾ। ਪਰ ਜਿਹੜੀਆਂ ਕੰਪਨੀਆਂ ਲੋਕਾਂ ਨੂੰ ਇੱਥੋਂ ਲਿਜਾ ਕੇ ਉੱਥੇ ਕੰਮ ਕਰਾਉਣਾ ਚਾਹੁੰਦੀਆਂ ਨੇ, ਆਪਣੇ ਸਕਿੱਲਸ ਦੇ ਬੇਸਿਸ ਦੇ ਉੱਪਰ ਲਿਜਾਉਣਾ ਚਾਹੁੰਦੀਆਂ ਨੇ, ਉਹ ਸ਼ਾਇਦ ਉਹਨਾਂ ਦਾ ਇਹ ਅਮਾਉਂਟ ਪੇ ਕਰਕੇ ਉਹਨਾਂ ਨੂੰ ਇੱਥੋਂ ਲੈ ਜਾਣ, ਪਰ ਉਹਨਾਂ ਦੇ ਲਈ ਵੀ ਇੱਕ ਬਹੁਤ ਵੱਡਾ ਚੈਲੰਜ ਹੋ ਜਾਏਗਾ, ਕਿਉਂਕਿ ਜਿੱਥੇ ਉਹ ਸੌ ਬੰਦੇ ਲਿਜਾਣਾ ਚਾਹੁੰਦੀਆਂ ਨੇ, ਉਹ ਸ਼ਾਇਦ ਹੀ ਦਸ ਬੰਦੇ ਲਿਜਾ ਸਕਣ, ਕਿਉਂਕਿ ਇਹ ਫੀਸ ਦਾ ਡਿਫਰੈਂਸ ਹੀ ਬਹੁਤ ਵੱਡਾ ਹੈ। ਇੰਨੀ ਜ਼ਿਆਦਾ ਫੀਸ ਵਧਾਉਣ ਦੇ ਪਿੱਛੇ ਰੀਜ਼ਨ Trump ਦਾ ਸਿਰਫ ਇੱਕ ਹੈ ਕਿ ਜਿਹੜੇ ਲੋਕ ਬਾਹਰੋਂ ਤੋਂ ਆ ਕੇ ਉਹਨਾਂ ਦੀਆਂ ਨੌਕਰੀਆਂ ਲੈ ਰਹੇ ਨੇ, ਇਸੇ ਚੀਜ਼ ਨੂੰ ਘਟਾਉਣ ਦੇ ਲਈ ਉਹ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਨੇ, ਉਹਨਾਂ ਨੂੰ ਜ਼ਿਆਦਾ ਨੌਕਰੀਆਂ ਮਿਲਣ, ਇਸ ਕਰਕੇ ਫੀਸ ਦੇ ਵਿੱਚ ਵਾਧਾ ਕੀਤਾ ਗਿਆ ਹੈ। ਟਰੰਪ ਦਾ ਇਹ ਮੰਨਣਾ ਹੈ ਕਿ ਵੱਖ-ਵੱਖ ਦੇਸ਼ਾਂ ਤੋਂ ਲੋਕ ਆ ਕੇ ਵੱਡੀਆਂ-ਵੱਡੀਆਂ ਪੋਜੀਸ਼ਨਸ ਕੰਪਨੀਆਂ ਦੇ ਵਿੱਚ ਦੂਸਰੇ ਬਾਹਰਲੇ ਦੇਸ਼ਾਂ ਵਾਲੇ ਲੈ ਜਾਂਦੇ ਨੇ, ਉਹਨਾਂ ਦੇ ਨਾਗਰਿਕ ਨੂੰ ਇਹ ਆਪਸ਼ਨ ਨਹੀਂ ਮਿਲਦੀ ਜਾਂ ਫਿਰ ਇਹ ਪੋਜੀਸ਼ਨਸ ਨਹੀਂ ਮਿਲਦੀਆਂ। ਇਸ ਕਰਕੇ ਫੀਸ ਨੂੰ ਬਹੁਤ ਹੀ ਛੋਟੇ ਲੈਵਲ ਤੋਂ ਬਹੁਤ ਵੱਡੇ ਲੈਵਲ ਤੇ ਵਧਾਇਆ ਗਿਆ ਹੈ, ਤਾਂ ਕਿ ਜਿਹੜੇ ਉੱਥੇ ਦੇ ਲੋਕਲ ਨਾਗਰਿਕ ਨੇ, ਅਮਰੀਕਨ ਲੋਕ ਨੇ, ਉਹ ਇਹ ਪੋਜੀਸ਼ਨਸ ਦੇ ਉੱਪਰ ਆ ਸਕਣ ਔਰ ਉਹਨਾਂ ਨੂੰ ਇਹ ਜਿਹੜੀਆਂ ਜੌਬਸ ਨੇ ਮਿਲ ਸਕਣ। ਟਰੰਪ ਦਾ ਕਹਿਣਾ ਹੈ ਕਿ ਜਿਹੜਾ ਇਹ ਫੈਸਲਾ ਲਿਆ ਗਿਆ ਹੈ ਫੀਸ ਨੂੰ ਵਧਾਉਣ ਦਾ, ਇਹ ਅਮਰੀਕਨ ਲੋਕਾਂ ਦੇ ਹੱਕ ਦੇ ਵਿੱਚ ਲਿਆ ਗਿਆ ਹੈ, ਅਮਰੀਕਨ ਨਾਗਰਿਕ ਨੂੰ ਨੌਕਰੀਆਂ ਦਿਵਾਉਣ ਦੇ ਲਈ ਲਿਆ ਗਿਆ ਹੈ, ਤਾਂ ਕਿ ਨੌਕਰੀਆਂ ਨੂੰ ਬਚਾ ਕੇ ਅਮਰੀਕਨ ਕੰਪਨੀ ਅਮਰੀਕਨ ਲੋਕਾਂ ਨੂੰ ਹੀ ਨੌਕਰੀਆਂ ਦੇ ਸਕਣ ਔਰ ਇਸ ਦੇ ਨਾਲ ਨਾਲ ਜਿਹੜੀ ਦੁਰਵਰਤੋਂ ਵੀਜ਼ਾ ਦੀ ਹੋ ਰਹੀ ਹੈ, ਉਸ ਨੂੰ ਵੀ ਰੋਕਿਆ ਜਾ ਸਕੇ। ਆਓ ਹੁਣ ਦੋਸਤੋ, ਅਸੀਂ ਇਹ ਡਿਸਕਸ ਕਰਦੇ ਹਾਂ ਕਿ ਇਹ ਸ਼ਰਤਾਂ ਸਹੀ ਹਨ ਜਾਂ ਫਿਰ ਗਲਤ। ਦੋਸਤੋ, ਤੁਸੀਂ ਮੰਨੋ ਚਾਹੇ ਨਾ ਮੰਨੋ, ਜਿਹੜੀਆਂ ਸ਼ਰਤਾਂ ਨਵੀਆਂ ਲਾਗੂ ਕੀਤੀਆਂ ਗਈਆਂ ਨੇ ਟਰੰਪ ਵੱਲੋਂ, ਇਸ ਦੇ ਨਾਲ ਬਹੁਤ ਹੀ ਵੱਡਾ ਫੇਰ ਬਦਲ ਹੋਇਆ ਹੈ, ਖਾਸ ਕਰਕੇ ਭਾਰਤੀਆਂ ਦੇ ਉੱਪਰ, ਜਿਨ੍ਹਾਂ ਦੇ ਲਈ ਅਠਾਸੀ ਲੱਖ ਰੁਪਈਆ ਇੱਕ ਛੋਟੀ ਰਕਮ ਨਹੀਂ। ਅਠਾਸੀ ਲੱਖ ਰੁਪਈਆ ਜਮ੍ਹਾਂ ਕਰਾ ਕੇ ਤੁਸੀਂ ਬਾਹਰ ਜਾ ਕੇ ਨੌਕਰੀ ਲੈ ਜਾਣਾ ਇੱਕ ਬਹੁਤ ਵੱਡਾ ਚੈਲੰਜ ਹੋਏਗਾ। ਲੋਕਾਂ ਨੂੰ ਇਹ ਇੰਨਾ ਸੌਖਾ ਨਹੀਂ ਰਹਿ ਜਾਏਗਾ ਕਿ ਲੋਕ ਈਜ਼ੀਲੀ ਅਠਾਸੀ ਲੱਖ ਰੁਪਈਆ ਜਮ੍ਹਾਂ ਕਰਕੇ ਬਾਹਰ ਜਾ ਸਕਣ। ਅਸੀਂ ਕਿਤੇ ਨਾ ਕਿਤੇ ਇਹ ਕਹਿ ਸਕਦੇ ਹਾਂ ਕਿ ਟਰੰਪ ਸਰਕਾਰ ਨੇ ਇੰਡੀਅਨਸ ਦੇ ਉੱਪਰ ਕਿਤੇ ਨਾ ਕਿਤੇ ਇਨਡਾਇਰੈਕਟ ਰੋਕ ਲਗਾ ਦਿੱਤੀ ਹੈ, ਤਾਂ ਕਿ ਉਹ ਅਮਰੀਕਾ ਨਾ ਜਾ ਸਕਣ। ਅਠਾਸੀ ਲੱਖ ਰੁਪਈਆ ਇੱਕ ਬਹੁਤ ਵੱਡਾ ਅਮਾਉਂਟ ਹੈ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਕਿਉਂਕਿ ਜਦੋਂ ਅਠਾਸੀ ਲੱਖ ਰੁਪਏ ਦਾ ਅਮਾਉਂਟ ਤੁਸੀਂ ਤਿੰਨ ਤੋਂ ਛੇ ਸਾਲਾਂ ਦੇ ਵੀਜ਼ੇ ਲਈ ਖਰਚਦੇ ਹੋ, ਔਰ ਮੈਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਸ ਬੰਦੇ ਨੂੰ ਜ਼ਰੂਰ ਇਫੈਕਟ ਕਰਦਾ, ਉਸ ਬੰਦੇ ਦੀ ਫੈਮਿਲੀ ਨੂੰ ਵੀ ਕਿਤੇ ਨਾ ਕਿਤੇ ਜ਼ਰੂਰ ਇਫੈਕਟ ਕਰਦਾ ਹੈ, ਕਿਉਂਕਿ ਤਿੰਨ ਤੋਂ ਛੇ ਸਾਲ ਦੇ ਵਿੱਚ ਤੁਸੀਂ ਇਹ ਪੈਸੇ ਨੂੰ ਰਿਕਵਰ ਕਰ ਪਾਓਗੇ ਜਾਂ ਫਿਰ ਨਹੀਂ ਕਰ ਪਾਓਗੇ, ਇਹ ਵੀ ਇੱਕ ਚੈਲੰਜ ਬਣੇਗਾ। ਤੁਹਾਨੂੰ ਉਸ ਕੰਟਰੀ ਦੇ ਵਿੱਚ ਕਿੰਨੇ ਪੈਸੇ ਦੀ ਨੌਕਰੀ ਮਿਲੇਗੀ, ਤੁਹਾਨੂੰ ਮੰਥਲੀ ਕਿੰਨੇ ਪੈਸੇ ਮਿਲਣਗੇ, ਇਹ ਵੀ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਉੱਥੇ ਸੈਲਰੀ ਕੀ ਮਿਲੇਗੀ, ਉਸ ਦੇ ਉੱਪਰ ਤੁਹਾਡਾ ਰਹਿਣ ਸਹਿਣ ਦਾ ਖਰਚਾ ਕੀ ਆਏਗਾ, ਖਾਣ ਪੀਣ ਦਾ ਖਰਚਾ ਕੀ ਆਏਗਾ। ਇਹ ਸਾਰੇ ਖਰਚਿਆਂ ਤੋਂ ਬਾਅਦ ਤੁਸੀਂ ਆਪਣੇ ਅਠਾਸੀ ਲੱਖ ਰੁਪਏ ਕੱਢਣ ਤੋਂ ਬਾਅਦ ਤੁਸੀਂ ਹੋਰ ਕਿੰਨੇ ਪੈਸੇ ਕਮਾ ਸਕੋਗੇ, ਤਾਂ ਕਿ ਤੁਸੀਂ ਵਾਪਸ ਆਪਣੇ ਇੰਡੀਆ ਦੇ ਵਿੱਚ ਆ ਕੇ ਇੱਕ ਵਧੀਆ ਤਰੀਕੇ ਦੇ ਨਾਲ ਰਹਿ ਸਕੋ। ਔਰ ਮੈਨੂੰ ਲੱਗਦਾ ਕਿ ਏਡੀ ਭਾਰੀ ਫੀਸ ਦੇਣ ਤੋਂ ਬਾਅਦ ਇਹ ਇੰਨਾ ਸੌਖਾ ਨਹੀਂ ਰਹਿ ਜਾਏਗਾ। ਜੇ ਅਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਦੇਖੀਏ ਕਿ ਜਿਹੜੇ ਲੋਕ ਪਹਿਲਾਂ ਹੀ ਆਲਰੇਡੀ ਇੰਡੀਆ ਦੇ ਵਿੱਚ ਵੈਲ ਸੈਟਲਡ ਨੇ, ਜਿਨ੍ਹਾਂ ਦੀ ਇਨਕਮ ਅੱਛੀ ਹੈ, ਮੈਨੂੰ ਲੱਗਦਾ ਕਿ ਉਹੀ ਅਠਾਸੀ ਲੱਖ ਰੁਪਈਆ ਕੱਢ ਕੇ ਬਾਹਰ ਜਿਹੜਾ ਆਪਣੇ ਜਾਣ ਦੇ ਲਈ ਖਰਚ ਸਕਦੇ ਨੇ। ਪਰ ਇਹ ਲੋਕ ਵੀ ਫਿਰ ਬਾਹਰ ਕਿਉਂ ਜਾਣਗੇ ਜਦੋਂ ਆਲਰੇਡੀ ਇੰਡੀਆ ਦੇ ਵਿੱਚ ਸੈਟਲ ਨੇ? ਕਿਉਂਕਿ ਉਹਨਾਂ ਦੀ ਇੱਕ ਵਧੀਆ ਇਨਕਮ ਆਲਰੇਡੀ ਇੱਥੇ ਬਣੀ ਹੋਈ ਹੈ ਤੇ ਉਹ ਆਪਣਾ ਬਿਜ਼ਨਸ ਇੱਥੇ ਚਲਾ ਰਹੇ ਨੇ, ਤੇ ਫਿਰ ਉਹਨਾਂ ਨੂੰ ਲੋੜ ਵੀ ਕੀ ਹੈ? ਇਸ ਕਰਕੇ ਕਿਤੇ ਨਾ ਕਿਤੇ ਇਹ ਲੱਗਦਾ ਕਿ ਇਹ ਸਿਰਫ ਸਿਰਫ ਉਹਨਾਂ ਲੋਕਾਂ ਵਾਸਤੇ ਕੀਤਾ ਗਿਆ ਹੈ ਕਿ ਜੋ ਲੋਕ ਬਾਹਰ ਜਾ ਕੇ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਸੀ ਜਾਂ ਆਪਣੇ ਸਕਿੱਲ ਦੇ ਬੇਸ ਦੇ ਉੱਪਰ ਇੱਕ ਵਧੀਆ ਨੌਕਰੀ ਕਰਨਾ ਚਾਹੁੰਦੇ ਸੀ, ਉਹਨਾਂ ਦੇ ਉੱਪਰ ਇਨਡਾਇਰੈਕਟਲੀ ਇਸ ਚੀਜ਼ ਦੇ ਉੱਪਰ ਰੋਕ ਲਗਾਈ ਗਈ ਹੈ। ਅਮਰੀਕਾ ਦੀ ਸਰਕਾਰ ਜੋ ਆਪਣੇ ਦੇਸ਼ ਦੇ ਲੋਕਾਂ ਦੇ ਬਾਰੇ ਸੋਚ ਰਹੀ ਹੈ, ਕਿਤੇ ਨਾ ਕਿਤੇ ਉਹ ਠੀਕ ਵੀ ਸੋਚ ਰਹੀ ਹੈ, ਕਿਉਂਕਿ ਆਪਣੇ ਦੇਸ਼ ਦੇ ਨਾਗਰਿਕਾਂ ਦਾ ਸੋਚ ਰਹੀ ਹੈ, ਉਹਨਾਂ ਦੀ ਜੌਬ ਬਾਰੇ ਸੋਚ ਰਹੀ ਹੈ, ਉਹਨਾਂ ਦੇ ਫਿਊਚਰ ਬਾਰੇ ਸੋਚ ਰਹੀ ਹੈ। ਭਾਰਤ ਦੇ ਵਿੱਚ ਸਿਰਫ ਆਪਾਂ ਇਸ ਗੱਲ ਤੇ ਹੀ ਚਰਚਾ ਕਰਾਂਗੇ ਕਿ ਭਾਰਤੀਆਂ ਨੂੰ ਅਮਰੀਕਾ ਦੇ ਵਿੱਚ ਜਾਣ ਦੇ ਲਈ ਇੱਕ ਹੈਵੀ ਫੀਸ ਦੇਣੀ ਪਏਗੀ ਜਾਂ ਫਿਰ ਆਪਾਂ ਇਸ ਦੇ ਉੱਪਰ ਵੀ ਡਿਸਕਸ਼ਨ ਕਰਾਂਗੇ ਕਿ ਭਾਰਤ ਸਰਕਾਰ ਨੂੰ ਵੀ ਆਪਣੇ ਨਾਗਰਿਕਾਂ ਦਾ ਸੋਚਣਾ ਚਾਹੀਦਾ ਔਰ ਇਹਨਾਂ ਵਾਸਤੇ ਇੱਥੇ ਰੁਜ਼ਗਾਰ ਪੈਦਾ ਕਰਨੇ ਚਾਹੀਦੇ ਨੇ। ਸਰਕਾਰਾਂ ਦਾ ਕੰਮ ਇਹੀ ਹੁੰਦਾ ਕਿ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਣ, ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਅੱਛੇ ਸਕਿੱਲ ਨੇ, ਚਾਹੇ ਫਿਰ ਅਨਸਕਿਲਡ ਵਰਕਰਸ ਨੇ, ਉਹਨਾਂ ਨੂੰ ਵੀ ਜਿਹੜੀ ਹੈ ਜੌਬ ਮਿਲੇ ਤਾਂ ਕਿ ਉਹ ਆਪਣੀ ਰੋਜੀ ਰੋਟੀ ਸਹੀ ਤਰੀਕੇ ਦੇ ਨਾਲ ਕਮਾ ਸਕਣ ਔਰ ਖਾ ਸਕਣ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਅੱਜ ਦੀ ਇਹ ਵੀਡੀਓ ਤੋਂ H one B visa ਬਾਰੇ ਚੰਗੀ ਤਰ੍ਹਾਂ ਸਮਝ ਲਿਆ ਹੋਵੇਗਾ, ਕਿਸ ਤਰੀਕੇ ਨਾਲ ਫੀਸ ਲੱਗੀ ਹੈ ਔਰ ਕਿਹੜੇ ਲੋਕਾਂ ਨੂੰ ਇਸ ਚੀਜ਼ ਨੇ ਇਫੈਕਟ ਕੀਤਾ ਹੈ ਔਰ ਕਿਹੜੇ ਲੋਕਾਂ ਨੂੰ ਨਹੀਂ ਕੀਤਾ ਹੈ। ਮੈਨੂੰ ਲੱਗਦਾ ਹੈ ਕਿ ਇਹ ਸਾਰੀ ਚੀਜ਼ ਤੁਹਾਨੂੰ ਡਿਟੇਲ ਦੇ ਵਿੱਚ ਸਮਝ ਆ ਗਈ ਹੋਵੇਗੀ। ਇਸ ਵੀਜ਼ਾ ਪ੍ਰਤੀ ਆਏ ਬਦਲਾਅ ਕਰਕੇ ਜੋ ਮੈਂ ਕਹਿਣਾ ਸੀ ਕਹਿ ਦਿੱਤਾ, ਔਰ ਤੁਸੀਂ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਤਾਂ ਕਿ ਮੈਂ ਤੁਹਾਡੀ ਜਾਣਕਾਰੀ ਦੇ ਉੱਪਰ ਰਿਪਲਾਈ ਦੇ ਸਕਾਂ ਔਰ ਤੁਹਾਨੂੰ ਗਾਈਡ ਕਰ ਸਕਾਂ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.